ਕਾਲ ਸਾਈਡ ਦੇ ਵਿੱਚ ਪੁਜੀਸ਼ਨ ਟਰੇਡ ਕਰਨ ਲਈ ਮੈਂ ਇੱਕ ਤਰੀਕਾ ਦੱਸਿਆ ਸੀ ਵੀਡੀਓ ਬਣਾ ਕੇ ਕਾਫੀ ਟਾਈਮ ਪਹਿਲੋਂ, ਤੇ ਕਾਫੀ ਲੋਕ ਕਹਿ ਰਹੇ ਸੀ ਕਿ ਇਹ ਕਾਮਯਾਬ ਨਹੀਂ ਹੁੰਦਾ, ਇਹ ਤੁਸੀਂ ਮਤਲਬ ਕਿ ਸਾਨੂੰ ਫੇਕ ਦੱਸ ਰਹੇ ਹੋ। ਤੇ ਇੱਥੇ ਦੇਖੋ, ਆਪਾਂ ਉਦੋਂ ਤਰੀਕਾ ਤੁਹਾਨੂੰ ਦੱਸਿਆ ਸੀ ਕਿ ਜਦੋਂ ਵੀ ਮਾਰਕੀਟ ਕਿਸੇ ਸਪੋਰਟ ਤੇ ਆ ਕੇ ਛੋਟਾ ਗ੍ਰੀਨ ਕੈਂਡਲ ਬਣਾਉਂਦੀ ਹੈ ਤੇ ਆਪਾਂ ਕਾਲ ਸਾਈਡ ਦੀ ਪੁਜੀਸ਼ਨ ਬਣਾ ਸਕਦੇ ਹਾਂ ਉਸ ਦਾ ਸਟਾਪ ਲਾਸ ਲਗਾ ਕੇ। ਇੱਥੇ ਦੇਖੋ, ਇਹ ਫਿਰ ਆਪਾਂ ਨੂੰ ਦੇਖਣ ਨੂੰ ਮਿਲਿਆ ਉਹੀ ਚੀਜ਼ ਜੋ ਸੇਮ ਇੱਥੇ ਬਣੀ ਸੀ। ਇੱਥੇ ਆਪਾਂ ਨੂੰ ਟਾਰਗੇਟ ਚਾਰ ਪੰਜ ਦਿਨਾਂ ਦੇ ਵਿੱਚ ਮਿਲਿਆ ਸੀ, ਇੱਥੇ ਆਪਾਂ ਨੂੰ ਟਾਰਗੇਟ ਲਗਭਗ ਇੱਕ ਦਿਨ ਦੇ ਵਿੱਚ ਮਿਲ ਗਿਆ। ਹੁਣ ਜਿਨ੍ਹਾਂ ਨੇ ਇੱਥੋਂ ਪੁਜੀਸ਼ਨ ਬਣਾਈ ਹੋਏਗੀ, ਉਹ ਇਸ ਨੂੰ ਹੋਰ ਵੀ ਕੰਟੀਨਿਊ ਕਰ ਸਕਦੇ ਨੇ, ਕਿਉਂਕਿ ਅਜੇ ਕੋਈ ਵੀ ਨੈਗੇਟਿਵ ਕੈਂਡਲ ਜਾਂ ਨੈਗੇਟਿਵ ਆਪਾਂ ਨੂੰ ਕਲੋਜ਼ਿੰਗ ਨਹੀਂ ਮਿਲੀ। ਇਹ ਸਪੋਰਟ ਰੈਜ਼ਿਸਟੈਂਸ ਤੁਸੀਂ ਡਰਾਅ ਕਰਕੇ ਰੱਖਿਆ ਕਰੋ। ਪੂਰਾ ਦਿਨ ਤੁਹਾਨੂੰ ਚਾਰਟ ਦੇਖਣ ਦੀ ਲੋੜ ਨਹੀਂ, ਬਸ ਡੇ ਕਲੋਜ਼ ਤੋਂ ਬਾਅਦ ਦੇਖ ਲਿਆ ਕਰੋ। ਜਦੋਂ ਵੀ ਮਾਰਕੀਟ ਸਪੋਰਟ ਤੇ ਆਉਂਦੀ ਏ, ਉਦੋਂ ਤੁਸੀਂ ਪੁਜੀਸ਼ਨ ਟਰੇਡ ਕਰ ਸਕਦੇ ਹੋ ਬਿਨਾਂ ਪੂਰਾ ਦਿਨ ਚਾਰਟ ਦੇਖਣ ਤੋਂ। ਮਤਲਬ ਕਿ ਸਪੋਰਟ ਤੇ ਮਾਰਕੀਟ ਆਉਂਦੀ ਏ, ਛੋਟਾ ਗ੍ਰੀਨ ਕੈਂਡਲ ਬਣਾਉਂਦੀ ਏ, ਉਸ ਦਾ ਸਟਾਪ ਲਾਸ ਲਗਾਓ ਤੇ ਅਗਲੇ ਦਿਨ ਕਾਲ ਸਾਈਡ ਦੀ ਐਂਟਰੀ ਲੈ ਲਓ ਤੇ ਅਗਲੇ ਰੈਜ਼ਿਸਟੈਂਸ ਤੱਕ ਆਪਣਾ ਟਾਰਗੇਟ ਰੱਖੋ। ਜਿਵੇਂ ਦੇਖੋ, ਇਹ ਰੈਜ਼ਿਸਟੈਂਸ ਮੈਂ ਕੱਟਿਆ ਹੋਇਆ ਕਿਉਂਕਿ ਪਹਿਲੀ ਵਾਰ ਇਹ ਰੈਜ਼ਿਸਟੈਂਸ ਸੀ, ਦੂਜੀ ਵਾਰ ਦੇਖੋ ਇਸ ਰੈਜ਼ਿਸਟੈਂਸ ਤੋਂ ਮਾਰਕੀਟ ਡਿੱਗੀ, ਸਪੋਰਟ ਤੇ ਆਈ ਤੇ ਇੱਥੋਂ ਸਿੱਧਾ ਹੀ ਇਸ ਰੈਜ਼ਿਸਟੈਂਸ ਤੱਕ ਚਲੀ ਗਈ, ਕਿਉਂਕਿ ਇਹ ਰੈਜ਼ਿਸਟੈਂਸ ਹੁਣ ਕੰਮ ਨਹੀਂ ਕਰੇਗਾ, ਇਹ ਬ੍ਰੇਕਆਊਟ ਹੋ ਚੁੱਕਿਆ ਸੀ।